ਜਿਹੜੇ ਆ ਫਸਾਦ ਲੜਾਈ ਝਗੜਾ ਕਰਾਉਣ ਵਾਲੇ ਡਿਕਟੇਟਰ ਘੜੰਮ ਚੌਧਰੀ ਨੇ ਨਾ, ਇਹਨਾਂ ਤੋਂ ਬਚ ਕੇ ਰਹੋ ਤੇ ਇਹਨਾਂ ਦਾ ਕਿਸੇ ਧਰਮ ਨਾਲ, ਮਜ਼ਹਬ ਨਾਲ ਕੋਈ ਮਤਲਬ ਨਹੀਂ ਹੁੰਦਾ। ਤੇ ਇਹ ਨਹੀਂ ਮੈਂ ਪਰਵਾਹ ਕਰਦਾ ਹੁੰਦਾ ਵੀਡੀਓ ਸੁਣ ਕੇ ਮੈਨੂੰ ਕਹਿਣਾ ਤੂੰ ਆਰ ਐਸ ਐਸ ਦਾ, ਤੂੰ ਹਿੰਦੂ ਹੈ, ਤੂੰ ਕ੍ਰਿਸਚੀਅਨ ਹੈ, ਤੂੰ ਮੁਸਲਮ ਹੈ, ਇਹ ਇਹ ਸਾਨੂੰ ਕੋਈ ਪਰਵਾਹ ਨਹੀਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ayodhya ਦੇ ਵਿੱਚ ਜੋ ram mandir ਦਾ ਉਦਘਾਟਨ ਹੋਣਾ ਹੈ, ਓਪਨਿੰਗ ਹੋਣੀ ਹੈ, ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਉਹਨਾਂ ਨੂੰ ਸੱਦਾ ਪੱਤਰ ਭੇਜਿਆ ਗਿਆ। ਪੀਟੀਸੀ ਚੈਨਲ ਵੱਲੋਂ ਉਹ ਬਹੁਤ ਵੱਡੀ ਖਬਰ ਬਣਾ ਕੇ ਨਿਊਜ਼ ਲੋਕਾਂ ਤੱਕ ਪਹੁੰਚਾਈ ਗਈ ਹੈ। ਔਰ ਜਥੇਦਾਰ ਜੀ ਇਕੱਲੇ ਨਹੀਂ, ਪੰਜ ਤਖਤਾਂ ਦੇ ਜਥੇਦਾਰ ram mandir ਦੀ ਓਪਨਿੰਗ ਜਾਣੀ ਕਿ ਉਦਘਾਟਨ ਵਾਸਤੇ ਜਾਣਗੇ। ਬਹੁਤ ਲੋਕ ਨੇ ਸਾਡੇ ਭਾਰਤ ਵਿੱਚ, ਇੰਡੀਆ ਵਿੱਚ, ਜਿਹੜੇ ਧਰਮਾਂ ਦੇ ਨਾਂ ਤੇ ਫਸਾਦ, ਲੜਾਈ ਝਗੜਾ, ਪ੍ਰੋਪਗੈਂਡਾ ਕਰਦੇ ਨੇ ਤੇ ਉਹਨਾਂ ਨੇ ਇੱਕ ਮਹੀਨੇ ਤੋਂ ਇਹ ਰੌਲਾ ਪਾਇਆ ਹੋਇਆ ਕਿ ਨਿਹੰਗ ਸਿੰਘ ਜਿਹੜਾ ਉੱਥੇ ਲੰਗਰ ਲਾਊਗਾ, ਤੇ ਉਹਨੂੰ ਬਹੁਤ ਵੱਡੇ ਵੱਡੇ ਸਵਾਲ ਚੈਨਲਾਂ ਨੇ ਕੀਤੇ, ਤੂੰ ਮੱਥੇ ਤੇ ਤਿਲਕ ਲਾਇਆ ਹੋਇਆ ਹੈ, ਤੈਨੂੰ ਕਿਹਨੇ ਪਲਾਂਟ ਕੀਤਾ ਹੋਇਆ ਹੈ, ਬੜਾ ਕੁਝ ਕਿਹਾ ਗਿਆ। ਹਾਲਾਂਕਿ ਮੈਂ ਪਹਿਲਾਂ ਕਿਹਾ ਸੀ ਕਿ ਲੰਗਰ ਲਾਉਣਾ ਕੋਈ ਮਜ਼ਹਬ ਦੀ, ਧਰਮ ਦੀ ਗੱਲ ਨਹੀਂ, ਉਹ ਲੋੜਵੰਦਾਂ ਲਈ ਹੈ, ਕਿਤੇ ਵੀ ਲਾਇਆ ਜਾ ਸਕਦਾ ਹੈ। ਜਿਸ ਵੀ ਬੰਦੇ ਨੂੰ ਸੱਦਾ ਪੱਤਰ ਆਉਂਦਾ ਹੈ, ਕੋਈ ਵੀ ਮਜ਼ਹਬ ਵੱਲੋਂ ਆਉਂਦਾ ਹੈ, ਉਹਦਾ ਜਾਣ ਦਾ ਭਾਈਚਾਰਕ ਤੌਰ ਤੇ ਸਾਂਝ ਬਣਾਈ ਰੱਖਣ ਤੇ ਹੱਕ ਬਣਦਾ ਹੈ। ਹੁਣ ਜਥੇਦਾਰ ਸਾਹਿਬ ਪੰਜੇ ਤਖਤਾਂ ਦੇ ਜਾਣਗੇ, ਇਹ ਵੱਖਰੀ ਗੱਲ ਹੈ। ਕੋਈ ਬਹਾਨਾ ਲਾ ਦੇ ਮੈਂ ਬਿਮਾਰ ਹਾਂ ਜੀ, ਮੈਨੂੰ ਟਾਈਫਾਇਡ ਹੋ ਗਿਆ, ਕੁਝ ਵੀ ਕਹਿ ਸਕਦਾ ਕੋਈ, ਪਰ ਸੱਦਾ ਪੱਤਰ ਆਇਆ, ਜਥੇਦਾਰ ਸਾਹਿਬ ਪੰਜੇ ਤਖਤਾਂ ਦੇ ਜਾਣਗੇ। ਹੁਣ ਜਿਹੜੇ ਘੜੰਮ ਚੌਧਰੀ ਨਿਹੰਗ ਸਿੰਘ ਨੂੰ ਕਹਿੰਦੇ ਸੀ ਕਿ ਤੂੰ ਲੰਗਰ ਕਿਉਂ ਲਾ ਰਿਹਾ, ਤੇਰਾ ਕੀ ਮਤਲਬ ਹੈ, ਕੀ ਜਥੇਦਾਰਾਂ ਨੂੰ ਕਹਿਣਗੇ ਹੁਣ? ਕੀ ਇਹ ਕਹਿਣ ਦਾ ਹੱਕ ਬਣਦਾ? ਜੇ ਕੋਈ ਆਪਣਾ ਧਾਰਮਿਕ ਸਥਾਨ ਇੰਡੀਆ ਦੇ ਵਿੱਚ ਬਣਾਉਂਦਾ ਹੈ, ਉਹਦੇ ਵਿੱਚ ਅਸੀਂ ਖੱਲਰ ਪਾਈਏ, ਅਸੀਂ ਉੱਥੇ ਵਿਰੋਧ ਕਰੀਏ, ਇਹ ਗੱਲ ਤੁਸੀਂ ਸਮਝ ਗਏ ਹੋਵੋਗੇ ਕਿਹਨੇ ਕਹੀ ਸੀ। ਜਿਹੜਾ ਖਾਲਿਸਤਾਨ ਦਾ ਮੋਢੀ ਕਤੀੜ ਭੇੜ ਖੱਚ ਪੰਨੂ ਹੈ, ਅਮਰੀਕਾ ਵਿੱਚ ਬੈਠਾ, ਜਿਹਦੇ ਸਿਰ ਤੇ ਕੇਸ ਨਹੀਂ, ਮੂੰਹ ਤੇ ਦਾੜ੍ਹੀ ਨਹੀਂ, ਸਿਗਰਟਾਂ ਪੀਂਦਾ ਹੈ, ਸ਼ਰਾਬਾਂ ਪੀਣ ਦੀਆਂ ਵੀ ਵੀਡੀਓ ਤਕਰੀਬਨ ਫੋਟੋਆਂ ਆਈਆਂ ਹੋਈਆਂ ਨੇ। ਉਹ ਬੰਦਾ ਇਹ ਸਟੇਟਮੈਂਟ ਦੇ ਕੇ ਕਹਿੰਦਾ ਸੀ, ਕਹਿੰਦਾ ਅਸੀਂ ਜਿੱਦਣ ਉਦਘਾਟਨ ਹੋਣਾ ਹੈ ਰਾਮ ਮੰਦਰ ਦਾ, ਅਸੀਂ ਖੱਲਰ ਪਾਵਾਂਗੇ, ਅਸੀਂ ਵਿਰੋਧ ਕਰਾਂਗੇ, ਖਾਲਿਸਤਾਨ ਦੇ ਨਾਅਰੇ ਜਾਂ ਖਾਲਿਸਤਾਨ ਜਿੰਦਾਬਾਦ ਅਸੀਂ ਮੰਦਰ ਤੇ ਲਿਖਾਂਗੇ। ਇਹੋ ਜਿਹੀ ਕਰਤੂਤ ਉਹਨੇ ਕੀਤੀ ਸੀ। ਤੇ ਜਿਹੜੇ ਇੰਡੀਆ ਦੇ ਵਿੱਚ ਬੈਠੇ ਘੜੰਮ ਚੌਧਰੀ ਇਹ ਰੌਲਾ ਪਾਉਂਦੇ ਨੇ, ਬਹੁਤੇ ਚੈਨਲਾਂ ਵਾਲੇ ਵੀ ਉਹ ਨੇ ਜਿਨ੍ਹਾਂ ਦਾ ਗੁਰੂ ਮਤ ਦੇ ਨਾਲ, ਸਿਧਾਂਤ ਦੇ ਨਾਲ, ਸਿੱਖੀ ਦੇ ਨਾਲ ਕੋਈ ਮਤਲਬ ਨਹੀਂ। ਉਹ ਬੰਦੇ ਵੀ ਬਸ ਚੈਨਲ ਚੱਲ ਜੇ, ਟੀ ਆਰ ਪੀ ਵੱਧ ਜੇ, ਤੇ ਉਸ ਮਸਲੇ ਨੂੰ ਲੈ ਕੇ ਇਹੋ ਜਿਹੇ ਝਗੜੇ, ਇਹੋ ਜਿਹੀਆਂ ਵੀਡੀਓ ਵਾਇਰਲ ਕਰਦੇ ਹੁੰਦੇ ਆ। ਤੇ ਹੁਣ ਜੇ ਕਿਸੇ ਦੇ ਹਿੱਕ ਵਿੱਚ, ਬਾਹਾਂ ਵਿੱਚ, ਲੱਤਾਂ ਵਿੱਚ, ਜਿੱਥੇ ਵੀ ਦਮ ਹੈ, ਜੇ ਕੋਈ ਮੰਨਦਾ ਤਾਂ ਫਿਰ ਜਥੇਦਾਰ ਨੂੰ ਜਾ ਕੇ ਕਹੋ ਵੀ ਤੂੰ ਜਾਈਂ ਨਾ, ਨਾਲ ਤੁਹਾਡੀ ਗੱਲ ਉਹ ਮੰਨ ਲੈਣਗੇ। ਮੈਂ ਬੇਨਤੀ ਤਾਂ ਕੀਤੀ ਹੈ ਕਿ ਸਾਡੇ ਭਾਰਤ ਵਿੱਚ ਬਹੁਤੇ ਲੋਕ ਉਹ ਨੇ ਜਿਹੜੇ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਇਹ ਕਹਾਵਤ ਢੁਕਦੀ ਹੈ। ਤੇ ਹੁਣ ਤੁਸੀਂ ਅੰਦਾਜ਼ਾ ਲਾ ਕੇ ਵੇਖ ਲਓ, ਜੇ ਅਸੀਂ ਕਿਤੇ ਪੰਜਾਬ ਦੇ ਵਿੱਚ ਕਿਤੇ ਕੋਈ ਗੁਰਦੁਆਰਾ ਬਣਾਈਏ, ਧਾਰਮਿਕ ਅਸਥਾਨ ਬਣਾਈਏ, ਤੇ ਜੇ ਹਿੰਦੂ ਸਮਾਜ ਜਾਂ ਹਿੰਦੂ ਕਮਿਊਨਿਟੀ ਵਿਰੋਧ ਕਰੇ ਵੀ ਅਸੀਂ ਖੱਲਰ ਪਾਵਾਂਗੇ, ਵਿਰੋਧ ਕਰਾਂਗੇ, ਫਿਰ ਅਸੀਂ ਜਰ ਲਾਂਗੇ। ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੈਂ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ ਤੇ ਨਾ ਹੀ ਕੋਈ ਮਨਾ ਸਕਦਾ। ਅਸੀਂ ਆਜ਼ਾਦ ਸੋਚ ਦੇ ਮਾਲਕ ਹਾਂ, ਪਰ ਮੈਨੂੰ ਇੰਨੀ ਕੁ ਅਕਲ ਹੈਗੀ ਆ, ਜੇ ਮੈਂ ਨਹੀਂ ਮੰਨਦਾ, ਮੈਂ ਕਿਸੇ ਦਾ ਵਿਰੋਧ ਵੀ ਨਹੀਂ ਕਰ ਸਕਦਾ ਤੇ ਨਾ ਹੀ ਮੈਨੂੰ ਕਰਨ ਦਾ ਹੱਕ ਹੈ। ਕਿਸੇ ਵਿੱਚ ਹਿੰਮਤ ਨਹੀਂ ਹੈਗੀ ਕੋਈ ਬੰਦਾ ਮੈਨੂੰ ਕਵੇ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸੀਸ ਝੁਕਾ, ਬਿਲਕੁਲ ਨਹੀਂ ਮੰਨਾਂਗੇ। ਪਰ ਜਿਹੜੇ ਇਹ ਲੋਕ ਧਰਮਾਂ ਦੇ ਨਾਂ ਤੇ ਭਾਰਤ ਨੂੰ, ਇੰਡੀਆ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ, ਇੱਥੇ ਗੁੰਡਾਗਰਦੀ ਫੈਲਾਉਂਦੇ ਨੇ, ਇੱਥੇ ਖਾੜਕੂਵਾਦ ਪੈਦਾ ਕਰਦੇ ਨੇ, ਗੈਂਗਸਟਰ ਪੈਦਾ ਕਰਦੇ ਨੇ, ਉਹਨਾਂ ਲੋਕਾਂ ਦਾ ਮੈਂ ਹਿੱਕ ਠੋਕ ਕੇ ਵਿਰੋਧ ਕੀਤਾ ਵੀ ਹੈ ਤੇ ਕਰਦਾ ਰਹੂੰਗਾ, ਭਾਵੇਂ ਉਹ ਸਿੱਖੀ ਬਾਣੇ ਵਿੱਚ ਹੋਣ, ਭਾਵੇਂ ਹਿੰਦੂ ਬਾਣੇ ਵਿੱਚ ਹੋਣ, ਭਾਵੇਂ ਮੁਸਲਮ ਬਾਣੇ ਵਿੱਚ ਹੋਣ, ਭਾਵੇਂ ਈਸਾਈ ਬਾਣੇ ਵਿੱਚ ਹੋਣ। ਮੈਂ ਮਜ਼ਹਬਾਂ ਤੋਂ ਪਹਿਲਾਂ ਇੱਕ ਇਨਸਾਨ ਹਾਂ, ਇਨਸਾਨ ਬਣ ਕੇ ਗੱਲ ਕਰਨੀ ਹੈ। ਤੇ ਇਹ ਜਿਹੜੀ ਮੈਂ ਗੱਲਬਾਤ ਕਹੀ ਆ ਨਾ, ਇਹ ਮਿਰਚਾਂ ਉਹ ਨੇ ਜਿਹੜੀ ਕੁਆਲਿਟੀ ਮੈਂ ਕਹਿੰਦਾ ਬਹੁਤ ਘੱਟ ਲੋਕ ਬੀਜਦੇ ਨੇ, ਇਹ ਕੌੜੀਆਂ ਬਹੁਤ ਨੇ। ਚਾਰ ਪੰਜ ਵਾਰੀ ਸਾਬਣ ਨਾਲ ਹੱਥ ਧੋਣੇ ਪੈਂਦੇ ਆ ਤੇ ਚਾਰ ਪੰਜ ਵਾਰੀ ਸਰ੍ਹੋਂ ਦਾ ਤੇਲ ਲਾਉਣਾ ਪੈਂਦਾ, ਕੜੱਤਣ ਫੇਰ ਜਾਂਦੀ ਹੈ। ਤੇ ਜੇ ਕੋਈ ਨਾ ਧੋਵੇ ਫਿਰ ਪਤਾ ਨਹੀਂ ਕਿੱਥੇ ਕਿੱਥੇ ਲੱਗ ਜਾਣ। ਜਿਵੇਂ ਕਿਸੇ ਲਾਲੇ ਨੇ ਕਹਿੰਦੇ ਬੋਰੀ ਮਿਰਚਾਂ ਵਾਲੀ ਬੋਰੀ ਨੂੰ ਹੱਥ ਲਾ ਕੇ ਹੱਥ ਲਾ ਲਿਆ ਸੀ, ਬੜਾ ਤੜਫਿਆ, ਤੇਲ ਤੂਲ ਵੀ ਲਾਇਆ। ਬਾਅਦ ਦੇ ਵਿੱਚ ਇੱਕ ਬੀਬੀ ਆ, ਕਹਿੰਦੀ ਮਿਰਚਾਂ ਕਿੱਦਾਂ ਲਾਈਆਂ ਨੇ? ਕਹਿੰਦਾ ਤੈਂ ਕੀ ਲੈਣਾ? ਜਾਣੀ ਕਿ ਇਹ ਹਾਸ ਰਸ ਹੈ ਤੇ ਇਹ ਬੋਲਾਂ ਦੇ ਵਿੱਚ ਨਾ ਕੁੜੱਤਣ ਉਹਨਾਂ ਨੂੰ ਲੱਗਣੀ ਹੈ ਜਿਹੜੇ ਸੱਚ ਨੂੰ ਸੁਣ ਨਹੀਂ ਸਕਦੇ, ਸੱਚ ਹਾਜ਼ਮ ਨਹੀਂ ਕਰ ਸਕਦੇ। ਤੇ ਜਿਹੜਾ ਵੀ ਕੋਈ ਇੰਡੀਆ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਕੋਈ ਆਪਣੇ ਮਜ਼ਹਬ ਦੀ ਗੱਲ ਕਰਦਾ ਹੈ, ਧਾਰਮਿਕ ਸਥਾਨ ਬਣਾਉਂਦਾ ਹੈ, ਉਹਨੂੰ ਪੂਰਾ ਪੂਰਾ ਹੱਕ ਹੈ, ਉਹਦੇ ਵਿੱਚ ਕੋਈ ਖੱਲਰ ਨਹੀਂ ਪਾ ਸਕਦਾ। ਤੇ ਇਹ ਨਹੀਂ ਮੈਂ ਪਰਵਾਹ ਕਰਦਾ ਹੁੰਦਾ ਵੀਡੀਓ ਸੁਣ ਕੇ ਮੈਨੂੰ ਕਹਿਣਾ ਤੂੰ ਆਰ ਐਸ ਐਸ ਦਾ, ਤੂੰ ਹਿੰਦੂ ਹੈ, ਤੂੰ ਕ੍ਰਿਸਚਨ ਹੈ, ਤੂੰ ਮੁਸਲਮ ਹੈ, ਇਹ ਇਹ ਸਾਨੂੰ ਕੋਈ ਪਰਵਾਹ ਨਹੀਂ। ਬੂਟਾ ਸਿੰਘ ਸਿੱਖ ਹੈ, ਸਿੱਖ ਹੀ ਰਹੂਗਾ, ਪਰ ਨਾ ਧੱਕਾ ਕਰਨਾ ਤੇ ਨਾ ਕਰਨ ਦੇਵਾਂਗੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਬੋਲਾਂ ਤੋਂ ਉੱਪਰ ਤਾਂ ਕਿਸੇ ਕੋਲੇ ਕੋਈ ਬੋਲ ਨਹੀਂ ਹੋ ਸਕਦੇ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਕਹਿੰਦੇ ਨਾ ਡਰਦੇ ਹਾਂ ਤੇ ਨਾ ਡਰਾਉਂਦੇ ਹਾਂ। ਇੱਕ ਹੋਰ ਜੋੜ ਦੇਣਾ ਨਾਲ, ਤੇ ਨਾ ਅਸੀਂ ਕਿਸੇ ਨੂੰ ਡਰਾਉਣਾ ਤੇ ਨਾ ਕੋਈ ਇੱਥੇ ਡਰਾ ਸਕਦਾ। ਮਤਲਬ ਨਾ ਗੁੰਡਾਗਰਦੀ ਕਰਨੀ ਹੈ ਤੇ ਨਾ ਗੁੰਡਾਗਰਦੀ ਅਸੀਂ ਕਰਨ ਦੇਵਾਂਗੇ। ਇਹ ਇਹ ਔਕਾਤ ਰੱਖਦੇ ਹਾਂ, ਇਹ ਹਿੰਮਤ ਰੱਖਦੇ ਹਾਂ। ਮੁਬਾਰਕਬਾਦ ਉਹਨਾਂ ਹਿੰਦੂ ਵੀਰਾਂ ਨੂੰ ਜਿਨ੍ਹਾਂ ਨੇ ayodhya ਦੇ ਵਿੱਚ ram mandir ਬਣਾਇਆ, ਉਹਨਾਂ ਦਾ ਮਜ਼ਹਬ ਹੈ ਤੇ ਆਜ਼ਾਦੀ ਉਹਨਾਂ ਨੂੰ, ਆਪਣੇ ਮਜ਼ਹਬ ਦੀ ਗੱਲ ਕਰੋ ਤੇ ਸਾਨੂੰ ਆਜ਼ਾਦੀ ਹੈ, ਅਸੀਂ ਸਿੱਖ ਕੌਮ ਦੀ ਗੱਲ, ਸਿੱਖ ਸਿਧਾਂਤਾਂ ਦੀ ਗੱਲ ਖੁੱਲ੍ਹ ਕੇ ਕਰ ਸਕਦੇ ਹਾਂ। ਜਿਹੜੇ ਆ ਫਸਾਦ ਲੜਾਈ ਝਗੜਾ ਕਰਾਉਣ ਵਾਲੇ ਡਿਕਟੇਟਰ ਘੜਾਮ ਚੌਧਰੀ ਨੇ ਨਾ, ਇਹਨਾਂ ਤੋਂ ਬਚ ਕੇ ਰਹੋ ਤੇ ਇਹਨਾਂ ਦਾ ਕਿਸੇ ਧਰਮ ਨਾਲ, ਮਜ਼ਹਬ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਬੇਨਤੀ ਪ੍ਰਵਾਨ ਕਰਿਓ। ਪੰਨੂ ਨੂੰ ਮੈਂ ਚੈਲੰਜ ਦੁਬਾਰਾ ਕਰ ਦਿੰਦਾ ਕਿ ਤੇਰੀਆਂ ਜਿਹੜੀਆਂ ਗਿੱਦੜ ਧਮਕੀਆਂ ਅਮਰੀਕਾ ਤੋਂ ਆ ਰਹੀਆਂ ਨੇ ਨਾ, ਉਹਨਾਂ ਤੋਂ ਨਾ ਇੰਡੀਆ ਦੇ ਲੋਕ ਡਰਦੇ ਨੇ ਤੇ ਨਾ ਡਰਨਗੇ। ਤੇ ਹੁਣ ਤੇਰੇ ਅਮਰੀਕਾ ਦੇ ਵਿੱਚ ਛਿੱਤਰ ਫਿਰਨ ਵਾਲਾ ਹੀ ਹੈ, ਚੇਤੇ ਰੱਖੀ। ਤੇ ਜਿਹੜੇ ਇਹਦੇ ਚਮਚੇ ਨੇ, ਭਾਵੇਂ ਅਮਰੀਕਾ ਵਿੱਚ ਨੇ, ਭਾਵੇਂ ਕੈਨੇਡਾ ਵਿੱਚ ਨੇ, ਭਾਵੇਂ ਇੰਡੀਆ ਵਿੱਚ ਨੇ, ਉਹਨਾਂ ਨੂੰ ਵੀ ਬੇਨਤੀ ਹੈ ਤੇ ਆਪਣੇ ਆਪ ਨੂੰ ਕੰਟਰੋਲ ਕਰ ਲਓ। ਜਦੋਂ ਛਿੱਤਰ ਫਿਰਦਾ ਨਾ, ਫਿਰ ਕੋਈ ਪਿੱਛੇ ਖੜਦਾ ਨਹੀਂ, ਚੇਤੇ ਰੱਖਿਓ ਗੱਲ ਨੂੰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।